ਉਹ ਕਿਤੇ ਨਾ ਕਿਤੇ ਇਨਸਿਕਿਉਰਟੀ ਹੋ ਲੱਗ ਪੈਂਦੀ ਆ ਕਿ ਜਿਹੜਾ ਡਿਵੋਰਸ ਦਾ ਵੀ ਇਹ ਰੀਜ਼ਨ ਬਣ ਕੇ ਬਾਹਰ ਆਇਆ ਇਨਸਿਕਿਉਰਟੀ ਹੋ ਲੱਗ ਪੈਂਦੀ ਹੈ ਕਿ ਹੁਣ ਮੇਰੀ ਜਿਹੜੀ ਔਰਤ ਹੈ ਉਹ ਘਰੋਂ ਬਾਹਰ ਨਿਕਲੀ ਠੀਕ ਹੈ ਉਹਦੇ ਵਿੱਚ ਕੀ ਹੁੰਦਾ ਹੁਣ ਇਹਦੇ ਵਿੱਚ ਤੀਜਾ ਮੁੱਦਾ ਜੁੜਦਾ ਹੈ ਕਿ ਅੱਜ ਕੱਲ ਬਹੁਤ ਜ਼ਿਆਦਾ ਇਸ ਤੇ ਹੈ ਕਿ ਦੇਖੋ ਬੋਲਡ ਸਟੇਟਮੈਂਟ ਹੈ ਕਿ ਐਕਸਟਰਾ ਮੈਰੀਟਲ ਅਫੇਅਰ ਦੇ ਵਿੱਚ ਇਹ ਚੀਜ਼ਾਂ ਪੈ ਲੱਗੀਆਂ ਜਦੋਂ ਉਹਦੇ ਵਿਚ ਆਨੇ ਇਨ ਮਤਲਬ ਸਮਰਾਈਜ਼ ਕਰਾਂ ਮੈਂ ਇਸ ਚੀਜ਼ਾਂ ਨੂੰ ਤੇ ਕੀ ਹੁੰਦਾ ਹੈ ਕਿ ਘਰ ਕਿਤੇ ਨਾ ਕਿਤੇ ਇਸ ਚੀਜ਼ ਦੇ ਇੰਨੇ ਜਿਆਦਾ ਪੁਆੜੇ ਪੈਂਦੇ ਆ ਜਾਂ ਕਿਦਾਂ ਉਸ ਦੀ ਜਿਹੜੀ ਫਰਸਟ੍ਰੇਸ਼ਨ ਹੈ ਉਹ ਕਿੱਦਾਂ ਨਿਕਲ ਰਹੀ ਹੈ ਜਾਂ ਤਾਂ ਔਰਤ ਨੂੰ ਘੁੱਟ ਮਾਰ ਕੇ ਜਾਂ ਫਿਰ ਜਦੋਂ ਔਰਤ ਵੀ ਦੇਖੋ ਅ ਇੱਥੇ ਮੈਂ ਕੋਈ ਜੈਂਡਰਲ ਨਿਊਟਰਲ ਹੈ ਜਾਂ ਇੱਥੇ ਕੁਝ ਔਰਤਾ ਲੈਣੀ ਹੈ ਜਾਂ ਫਿਰ ਕੱਲੇ ਮਰਦਾਂ ਲੈਣੀ ਹੈ ਬਰਾਬਰ ਦੀ ਅਗਰ ਉਹਨਾਂ ਨੂੰ ਆਪਾਂ ਤਵੱਜੋ ਦਾਂਗੇ ਬਰਾਬਰ ਉਹਨਾਂ ਨੂੰ ਰੱਖ ਕੇ ਕਰਾਂਗੇ ਗੱਲ ਤੇ ਉਹਦੇ ਵਿੱਚ ਕੀ ਹੈ ਦੇਖੋ ਬੰਦਾ ਵੀ ਐਸੀ ਇਦਾਂ ਦੇ ਆ ਕਿ